ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਆਪਣੀ ਸ਼ਾਪ ਦੀ ਸੈਰ ਕਰਾਉਂਦੇ ਹਾਂ ਜੀ। ਆਪਣੇ ਕੋਲੇ ਕਿਹੜੀਆਂ ਕਿਹੜੀਆਂ ਪੇਟੀਆਂ ਤਿਆਰ ਪਈਆਂ, ਤੁਹਾਨੂੰ ਅੱਜ ਆਪਾਂ ਸਾਰਾ ਦੱਸਦੇ ਹਾਂ। ਚਲੋ ਜੀ, ਸਟਾਰਟ ਕਰਦੇ ਹਾਂ ਵੀਡੀਓ। ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ, ਆਪਣੇ ਕੋਲੇ 15 ਇੰਚੀ ਤਿੰਨ ਵੂਫਰਾਂ ਵਾਲੀ 9 ਸਪੀਕਰਾਂ ਵਾਲੀ ਪੇਟੀ ਤਿਆਰ ਪਈ ਹੈ ਜੀ। ਉਸ ਤੋਂ ਬਾਅਦ ਤੁਸੀਂ ਇਸ ਤੋਂ ਬਾਅਦ ਅੱਗੇ ਆ ਜਾਓਗੇ ਤਾਂ 10 ਇੰਚੀ ਫਰੇਮਿੰਗ ਦੇ ਵਿੱਚ, ਡਾਊਨ ਸੀਲਿੰਗ ਦੇ ਵਿੱਚ ਤਿਆਰ ਕੀਤੀ ਗਈ ਹੈ। ਇਸ ਤੋਂ ਬਾਅਦ ਤਿਆਰ ਕੀਤੀ ਪਈ ਆਪਣੇ ਕੋਲੇ 15 ਇੰਚੀ ਸਪੀਕਰ ਵੂਫਰ ਦੇ ਵਿੱਚ। ਇਸ ਤੋਂ ਬਾਅਦ ਥੱਲੇ ਆ ਗਈ 10 ਇੰਚੀ ਸਪੀਕਰ ਵੂਫਰ ਦੇ ਵਿੱਚ। ਉਸ ਤੋਂ ਬਾਅਦ 12 ਇੰਚੀ ਆ ਗਈ ਸਪੀਕਰ ਵੂਫਰ ਦੇ ਵਿੱਚ। ਫਿਰ ਆ ਗਈ 9 ਸਪੀਕਰ ਦੇ ਵਿੱਚ 15 ਇੰਚੀ ਦੋ ਸਬ ਵੂਫਰ ਤੇ ਡਬਲ ਟਵੀਟਰ ਦੇ ਵਿੱਚ। ਇਸ ਤੋਂ ਬਾਅਦ ਇੱਧਰ ਆ ਗਈਆਂ ਜੀ ਪੇਪਰ ਪੇਟੀ। ਉਸ ਤੋਂ ਬਾਅਦ ਆ ਗਈਆਂ ਪੰਜ ਸਪੀਕਰਾਂ ਵਾਲੀਆਂ। ਉਸ ਤੋਂ ਬਾਅਦ ਸਾਈਡ ਸਪੀਕਰ ਵੂਫਰ ਆ ਗਏ। ਉਸ ਤੋਂ ਬਾਅਦ ਤੁਹਾਨੂੰ ਉੱਪਰ ਪਈਆਂ ਪੇਟੀਆਂ 6 ਇੰਚੀ ਸਪੀਕਰਾਂ ਦੇ ਵਿੱਚ, ਜਿਹੜੀਆਂ ਅੱਜ ਕੱਲ੍ਹ ਓਵਲ ਪੇਟੀ ਬੋਲਦੇ ਇਹਨੂੰ। ਥੱਲੇ 12 ਇੰਚੀ, 15 ਇੰਚੀ ਸਬ ਵੂਫਰ ਲੱਗ ਜਾਂਦੇ ਆ, ਚਾਰ ਉੱਪਰ ਉਹ ਲੱਗ ਜਾਂਦੀਆਂ। ਇਸ ਤੋਂ ਬਾਅਦ ਆਪਣੇ ਕੋਲੇ ਲਗਭਗ ਹਰ ਇੱਕ ਚੀਜ਼ ਦਾ ਸਟਾਕ ਹੁੰਦਾ ਹੈ, ਜਿਵੇਂ ਛੱਤ ਵਾਲੇ ਪੱਖੇ ਹੋ ਗਏ, ਗੱਡੀਆਂ ਦੀ ਅਸੈਸਰੀ ਹੋ ਗਈ, ਗੱਡੀਆਂ ਦੀ ਬਾਸ ਟੂਬ ਹੋ ਗਈ। ਇੱਧਰ ਆਪਣੇ ਕੋਲੇ ਡੈਕ ਤਿਆਰ ਕੀਤੇ ਹੋਏ ਆ 10 ਇੰਚ, 15 ਇੰਚ ਮੋਨੋ ਐਂਪ। ਤਾਂ ਲਗਭਗ ਆਪਣੇ ਕੋਲ ਸਟਾਕ ਰੈਡੀ ਹੀ ਮਿਲਦਾ ਗਾ। ਬਾਕੀ ਕਈ ਵਾਰੀ ਕਿਸੇ ਦੀ ਕੋਈ ਇੱਛਾ ਹੁੰਦੀ ਹੈ, ਕੋਈ ਐਕਸਟਰਾ ਆਈਟਮ ਤਿਆਰ ਕਰਾਉਣੀ ਹੁੰਦੀ ਹੈ, ਤਾਂ ਉਹ ਵੀ ਆਪਾਂ ਕਰ ਦਿੰਦੇ ਹਾਂ। ਹੁਣ ਤੁਹਾਨੂੰ ਆਪਣਾ ਇੱਧਰ ਪਿਛਲਾ ਸਟਾਕ ਦਿਖਾਉਂਦੇ ਹਾਂ। ਇੱਧਰ ਆਪਣੇ ਕੋਲ ਸਪੀਕਰ ਵੂਫਰ, ਬਾਸ ਟੂਬਾਂ ਪਈਆਂ ਪਿੱਛੇ, ਜਿਹੜੇ ਆਪਣਾ ਗੋਦਾਮ ਬਣਿਆ ਹੋਇਆ ਹੈਗਾ। ਪਿੱਛੇ ਯੂ ਪਾਈਪਾਂ ਪਈਆਂ ਨੇ, ਛਤਰੀਆਂ ਵਗੈਰਾ, ਪੱਤੀਆਂ ਪੁੱਤੀਆਂ, ਡੈਕਾਂ ਦੇ ਟੂਲ, ਮੋਨੋ ਦੇ ਟੂਲ ਪਏ ਆ ਉੱਪਰ, ਸੋਨੀ ਦੇ ਵੂਫਰ। ਤੇ ਪਿੱਛੇ ਆਪਣੇ ਕੋਲ ਇਹ ਇੱਕ ਸਬ ਵੂਫਰ ਪਿਆ ਸੋਨੀ ਦਾ, ਸੈਕਿੰਡ ਹੈਂਡ, ਜੇ ਕਿਸੇ ਵੀਰ ਨੇ ਲਵਾਉਣਾ ਹੋਵੇ ਤਾਂ ਵਧੀਆ ਰੇਟ ਦੇ ਵਿੱਚ ਦੇ ਦਾਂਗੇ ਤੇ ਪੂਰੀ ਵਧੀਆ ਘੈਂਟ ਕੁਆਲਿਟੀ ਹੈ। ਇਸ ਤੋਂ ਬਾਅਦ ਆਪਣੇ ਕੋਲੇ ਰੰਗ ਵਾਲੇ ਕੇਨ ਆ ਗਏ ਜੀ। ਕਿਸੇ ਵੀਰ ਨੇ ਕੋਈ ਵੀ ਫਰੈਸ਼ ਰੰਗ ਚਾਹੀਦਾ ਹੋਵੇ ਤਾਂ ਉਹ ਵੀ ਆਪਣੇ ਕੋਲੇ ਮਿਲ ਜਾਂਦਾ ਹੈਗਾ। Thank you video ਦੇਖਣ ਲਈ।